ਅੱਜ ਤਾਂ ਤੈਨੂੰ ਮੈਂ ਲੇਟ ਉੱਠਿਆ ਦੇਖ ਗਿਆ, ਤੇ ਉਦੋਂ ਜਿੱਦਣ ਤੇਰੀ ਕੁੜੀ ਲਈ ਮੈਂ ਤੜਕੇ ਉੱਠਦਾ ਹੁੰਦਾ ਸੀ ਤਿੰਨ ਵਜੇ ਜਾਂਦਾ ਸੀ ਸਬਜ਼ੀਆਂ ਉਦੋਂ ਨਹੀਂ ਤੈਨੂੰ ਚੇਤੇ, ਅੱਜ ਮੈਂ ਲੇਟ ਉੱਠ ਪਿਆ, ਚੇਤਾ ਵੇਖ ਕਿੰਨਾ ਤੈਨੂੰ।
ਤੇ ਚੇਤਾ ਆਉਣਾ ਹੀ ਆ।
ਬੀਤੇ ਦਿਨੀ ਗੁੱਗੂ ਤੇ ਮੋਟੇ ਦੀ ਭੈਣ ਦਾ ਵਿਆਹ ਹੋ ਕੇ ਹਟਿਆ ਹੈ ਤੇ ਹੁਣ ਵਿਆਹ ਤੋਂ ਬਾਅਦ ਗੁੱਗੂ ਦੇ ਵੱਲੋਂ ਵਲੌਗ ਸ਼ੇਅਰ ਕੀਤੇ ਜਾ ਰਹੇ ਹਨ ਤੇ ਉੱਥੇ ਹੀ ਇੱਕ ਵੀਡੀਓ ਦੇ ਵਿੱਚ ਗੁੱਗੂ ਆਪਣੀ ਮਾਂ ਦੇ ਨਾਲ ਲੜ ਪੈਂਦਾ ਹੈ, ਕਲੋਲਾਂ ਕਰਦਾ ਹੈ ਤੇ ਦੇਖੋ ਬਾਅਦ ਵਿੱਚ ਕਿਵੇਂ ਮਾਂ ਗੁੱਗੂ ਦੀ ਰੇਲ ਬਣਾਉਂਦੀ ਹੈ। ਵੀਡੀਓ ਦੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖੋ ਵੀਡੀਓ।
ਗੁੱਡ ਮਾਰਨਿੰਗ ਹਰਜੀਤ, ਕੀ ਹਾਲ ਚਾਲ ਹਰਜੀਤੀ?
ਆ ਗਿਆ ਬਾਰਾਂ ਵਜੇ ਉੱਠ ਕੇ, ਆ ਕੀ ਨੀਕਰ ਜੀ ਪਾਈ ਆ?
This is fashion mummy.
ਕਾਹਦਾ ਫੈਸ਼ਨ ਆ? ਕੀ ਤੂੰ ਗੋਰਿਆਂ ਦੀ ਨਜ਼ਰ ਦਾ ਫਿਰਦਾ ਵਾਂ?
ਅੱਜ ਤਾਂ ਤੈਨੂੰ ਮੈਂ ਲੇਟ ਉੱਠਿਆ ਦੇਖ ਗਿਆ, ਤੇ ਉਦੋਂ ਜਿੱਦਣ ਤੇਰੀ ਕੁੜੀ ਲਈ ਮੈਂ ਤੜਕੇ ਉੱਠਦਾ ਹੁੰਦਾ ਸੀ ਤਿੰਨ ਵਜੇ ਜਾਂਦਾ ਸੀ ਸਬਜ਼ੀਆਂ ਉਦੋਂ ਨਹੀਂ ਤੈਨੂੰ ਚੇਤੇ, ਅੱਜ ਮੈਂ ਲੇਟ ਉੱਠ ਪਿਆ, ਚੇਤਾ ਵੇਖ ਕਿੰਨਾ ਤੈਨੂੰ।
ਤੇ ਚੇਤਾ ਆਉਣਾ ਹੀ ਆ।
ਮੇਰੇ ਗਰਮ ਸੁਭਾਅ ਦਾ ਮੰਮੀ ਪਤਾ ਨਾ, ਮੈਂ ਜਿਹੜੇ ਖੁਰਲੀਆਂ ਦੇ ਟੇਬਲ ਬਣਾਈ ਫਿਰਨਾ, ਮੂੰਹ ਤੇ ਮਾਰ ਦੂੰ।
ਤੁਮਾਰ
ਮੇਰਾ ਸੁਭਾਅ ਪਤਾ ਤੈਨੂੰ ਫਿਰ।
ਤੇ ਮੇਰਾ ਵੀ ਪਤਾ ਤੈਨੂੰ।
ਮੈਂ ਡਰਨ ਡੁਰਨ ਵਾਲਿਆਂ ਚੋਂ ਤਾਂ ਮੈਂ ਜੰਮਿਆ ਹੀ ਨਹੀਂ।
ਨਹੀਂ, ਮੈਂ ਮੈਂ ਵੀ ਨਹੀਂ ਜੰਮੀ ਗੀ।
ਠੀਕ ਆ ਨਾ ਮੇਰੇ ਵੱਲ। ਓ ਮਾਈ ਗॉड, ਸਤਿ ਸ੍ਰੀ ਅਕਾਲ। ਡਰਦਾ ਮੈਂ ਹੈ ਨਹੀਂ, ਤੂੰ ਐਡਾ ਨਾ ਕਹੀਂ ਮੈਂ ਡਰ ਗਿਆ ਵਾਂ ਕਿਤੇ।
ਤੇ ਨਹੀਂ ਤੇ ਫਿਰ ਗਾਂਹ ਹੋ ਹਾਂ।
ਗਾਂ ਲੈ ਹੋ ਗਿਆ, ਮੈਂ ਡਰਦਾ ਕਿਤੇ ਤੇਰੇ ਤੋਂ?
ਤੇ ਪਿਛਾਂਹ ਕਿਉਂ ਜਾਨਾ ਵਾ?
ਪਛਾਣ ਮੇਰੀ ਮਰਜ਼ੀ, ਮੈਂ ਵਾਕ ਕਰ ਰਿਹਾ, ਮੈਂ weight gain ਨਹੀਂ ਹੋਣ ਦੇਣ ਦਿਆ।
ਕਰਦਾ ਇੱਥੇ ਬਾਰਾਂ ਵਜੇ ਉੱਠ ਕੇ ਤੈਨੂੰ ਬਾਰਾਂ ਵਜੇ ਵਾਕ ਆਉਂਦਾ ਤੈਨੂੰ ਇੱਥੇ।
ਇਹ ਸਟੈਂਡ ਵਾਕ ਆ, ਇਹ ਸਟੈਂਡ ਵਾਕ ਆ।
ਚੱਲ ਉਧਰ ਜਿੱਧਰ ਵਿਆਹ ਤੇ ਜਾਣਾ ਉਧਰ ਚੱਲ ਗਏ।
ਤੂੰ ਵੀ ਨਾਲ ਜਾਣਾ?
ਤੇ ਹੋਰ ਉੱਥੇ ਪੈਲਸ ਜਾਣਾ ਨਹੀਂ, ਦੋ ਘਰਾਂ ਦਾ ਵਿਆਹ ਵਾ।
ਅ- ਅੱਜ ਉਹ ਸੱਚ ਉਹਨਾਂ ਦੇ ਪਿੰਡ ਜਿਹੜਾ।
ਅਗਲੇ ਬਰਾਤ ਕਹਿ ਕੇ ਗਏ।
ਓ ਮਾਈ ਗॉड, ਬਰਾਤ ਵੀ ਸ਼ਗਨ ਵੀ ਤੇ ਉਧਰ ਸਾਬੀ ਕੇ ਉਧਰ ਵੀ ਆ।
ਸਾਬੀ ਗਏ ਪਹਿਲਾਂ ਤਾਂ ਇੱਧਰ ਜਾਣਾ ਰਾਣੇ ਕੇ ਤੇ ਜੀਤੋ ਕੇ।
ਵਾਓ, ਅੱਜ ਜਾਏਗਾ ਇੱਕੀ ਇੱਕੀ ਸੌ, ਵਾਓ ਜਾਏਗਾ। ਕੀ ਹਾਲ ਹਰਜੀਤੀ? ਹੋ ਠੀਕ ਠਾਕ? ਜਾਣੀ ਕਿ ਹਰਜੀਤੀ ਮੇਰੀ ਮੰਮੀ, ਜਾਣੀ ਕਿ ਪਾਲੇ ਦੀ ਕੁੜੀ, ਪਾਲਾ ਇਹਦੇ ਡੈਡੀ ਦਾ ਨਾਂ। ਕਿੰਨੇ ਪਾਲੇ ਹੋ ਗਏ? ਮੋਟੇ ਦੇ ਸਹੁਰੇ ਦਾ ਨਾਂ ਪਾਲਾ, ਤੇਰੇ ਡੈਡੀ ਦਾ ਨਾਂ ਪਾਲਾ, ਅਮਨ ਦੇ ਘਰ ਵਾਲੇ ਦਾ ਨਾਂ ਪਾਲਾ।
ਤੇ ਪਾਲੇ ਹੀ ਤੁਰੇ ਆਉਂਦੇ।
ਪਾਲੇ ਪਾਲੇ ਹੋ ਗਏ ਬ੍ਰਦਰ, ਪਾਲੇ ਪਾਲੇ ਹੋ ਗਏ। ਵਾਹ ਜੀ ਵਾਹ। ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸੋਨਿਓ, ਲਵ you ਆ, ਵੈਰੀ ਗੁੱਡ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।